ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 12ਵਾਂ, ਖਾਧ ਪਦਾਰਥਾਂ ਦੇ ਸੰਸਾਧਨਾਂ ਵਿੱਚ ਸੁਧਾਰ, ਤੇ ਇਸ ਅਭਿਆਸ ਦੇ ਪੰਨਾ ਨੰਬਰ 141 ਤੇ 142 ਤੇ ਆਏ ਜਿਹੜੇ ਸਵਾਲ ਨੇ ਤਿੰਨ, ਉਹ ਮਤਲਬ ਕਿ ਪਹਿਲੇ ਪੰਨੇ ਦੇ 141 ਤੇ ਇੱਕ ਸਵਾਲ ਹੈਗਾ, ਫਿਰ 142 ਤੇ ਦੋ ਸਵਾਲ ਨੇ, ਉਹ ਅਸੀਂ ਛੋਟੇ ਛੋਟੇ ਨੇ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣ ਕੇ ਤੇ ਸਮਝ ਕੇ ਤੇ ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ। ਸੂਚੀ ਨੂੰ ਸਕਰੋਲ ਕਰਨ ਤੇ 9th English MCB, 9th English literature, 9th grammar, 9th science English medium ਵਿੱਚ, 9ਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਫਿਰ 9th math notes, ਤੇ ਫਿਰ ਉਸ ਤੋਂ ਬਾਅਦ 9ਵੀਂ ਗਣਿਤ ਪੰਜਾਬੀ ਮੀਡੀਅਮ 'ਚ, 9th math PSEB English medium ਵਿੱਚ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਪੰਨਾ ਨੰਬਰ 141 ਤੇ ਇੱਕ ਸਵਾਲ ਹੈ, ਬੜਾ ਸੌਖਾ ਜਨਰਲ ਨੌਲੇਜ ਟਾਈਪ ਦਾ ਸਵਾਲ ਹੈਗਾ। ਅਨਾਜ, ਦਾਲ, ਫਲ ਅਤੇ ਸਬਜ਼ੀਆਂ ਤੋਂ ਸਾਨੂੰ ਕੀ ਪ੍ਰਾਪਤ ਹੁੰਦਾ ਹੈ? ਇਹ ਤੇ ਬੱਚਿਓ ਇੱਕ ਜਨਰਲ ਨੌਲੇਜ ਸਾਨੂੰ ਪਤਾ ਹੀ ਹੋਣਾ ਚਾਹੀਦਾ ਸਾਰਿਆਂ ਨੂੰ। ਅਨਾਜ ਤੋਂ ਜਿੱਦਾਂ ਕਣਕ ਹੋ ਗਈ, ਬਾਜਰਾ ਹੋ ਗਿਆ, ਤੁਹਾਡੀ ਜਵਾਰ ਹੋ ਗਈ, ਮੱਕੀ ਹੋ ਗਈ, ਹੈ ਨਾ, ਇਹ ਖਾਂਦੇ ਹਾਂ ਅਸੀਂ ਰੋਟੀਆਂ। ਸੋ ਅਨਾਜ ਤੋਂ ਸਾਨੂੰ ਊਰਜਾ ਦੇ ਸਰੋਤ ਕਾਰਬੋਹਾਈਡਰੇਟਸ ਪ੍ਰਾਪਤ ਹੁੰਦੇ ਹਨ। ਇਹਨਾਂ 'ਚ ਕਾਰਬੋਹਾਈਡਰੇਟ ਹੁੰਦਾ ਜ਼ਿਆਦਾ ਤੇ ਤੋਂ ਸਾਨੂੰ ਊਰਜਾ, ਜਿਹੜਾ ਅਸੀਂ ਹੱਥੀਂ ਕੰਮ ਕਰਦੇ ਹਾਂ, ਹੈ ਨਾ, ਦੌੜ ਭੱਜ ਕਰਦੇ ਹਾਂ, ਤੇ ਸਾਡੇ ਸਰੀਰ 'ਚ ਹੋਰ ਵੀ ਜਿਹੜੀਆਂ ਕਾਰਜ ਪ੍ਰਣਾਲੀਆਂ ਕੰਮ ਕਰਦੀਆਂ, ਉਹਨਾਂ ਲਈ ਊਰਜਾ ਦੀ ਲੋੜ ਹੁੰਦੀ ਹੈ, ਠੀਕ ਹੈ। ਫਿਰ ਦਾਲਾਂ ਤੋਂ ਸਾਨੂੰ ਪ੍ਰੋਟੀਨ ਪ੍ਰਾਪਤ ਹੁੰਦੇ ਹਨ, ਜਿਸ ਨਾਲ ਸਰੀਰ ਦਾ ਵਾਧਾ ਅਤੇ ਖਰਾਬ ਹੋਏ ਸੈੱਲਾਂ ਦੀ ਮੁਰੰਮਤ ਹੁੰਦੀ ਹੈ। ਜਿਹੜਾ ਸਰੀਰ ਸਾਡਾ ਵਧਣਾ ਫੁੱਲਣਾ ਹੈ, ਉਹ ਪ੍ਰੋਟੀਨ ਚਾਹੀਦੀ ਹੈ, ਤੇ ਜਿਹੜੀ ਸੈੱਲਾਂ ਦੀ ਟੁੱਟ ਭੱਜ ਹੁੰਦੀ ਹੈ, ਉਹਦੀ ਮੁਰੰਮਤ ਕਰਨ ਲਈ, ਰਿਪੇਅਰ ਕਰਨ ਲਈ ਜਿਹੜੀ ਉਹ ਪ੍ਰੋਟੀਨ ਕਰਦੀ ਹੈ ਕੰਮ, ਠੀਕ ਹੈ। ਤੇ ਫਲ ਅਤੇ ਸਬਜ਼ੀਆਂ ਤੋਂ ਸਾਨੂੰ ਖਣਿਜ ਅਤੇ ਵਿਟਾਮਿਨ ਪ੍ਰਾਪਤ ਹੁੰਦੇ ਹਨ, ਜਿਹਦਾ ਵਿਟਾਮਿਨ ਸੀ ਟਮਾਟਰ ਚੋਂ, ਸੰਤਰੇ ਚੋਂ, ਅਮਰੂਦ ਚੋਂ, ਫਿਰ ਵਿਟਾਮਿਨ ਏ ਹੋ ਗਿਆ, ਵਿਟਾਮਿਨ ਕੇ ਹੋ ਗਿਆ, ਹੈ ਨਾ। ਤੇ ਇਹ ਬੱਚਿਓ, ਇਹ ਜਿਹੜੀ ਚੀਜ਼ਾਂ ਵਿਟਾਮਿਨ ਨੇ, ਇਹ ਸਾਨੂੰ ਸਿਹਤਮੰਦ ਰੱਖਦੇ ਨੇ ਤੇ ਸਾਨੂੰ ਕਈ ਬਿਮਾਰੀਆਂ ਤੋਂ ਬਚਾਉਂਦੇ ਨੇ। ਜਿੱਦਾਂ ਵਿਟਾਮਿਨ ਏ ਦੀ ਘਾਟ ਹੋ ਜਾਏ ਤੇ ਸਾਨੂੰ ਅੰਧਰਾਤਾ ਹੋ ਜਾਂਦਾ ਹੈ। ਜੇ ਸਾਡੇ ਵਿਟਾਮਿਨ ਸੀ ਦੀ ਕਮੀ ਹੋ ਜਾਏ ਤੇ ਸਾਡੇ ਦੰਦ ਹਿੱਲਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ ਨਾ। ਸੋ ਇੱਦਾਂ ਦੇ ਹੋਰ ਬੜੇ ਸਾਰੇ ਖਣਿਜ ਹੁੰਦੇ ਨੇ, ਕ੍ਰੋਮੀਅਮ ਹੁੰਦਾ ਹੈ, ਕਾਪਰ ਹੁੰਦਾ ਹੈ, ਜ਼ਿੰਕ ਹੁੰਦਾ ਹੈ। ਇਹ ਬੜੀ ਹੀ ਬਹੁਤ ਛੋਟੀ ਮਾਤਰਾ ਦੇ ਵਿੱਚ ਇਹਨਾਂ ਚੀਜ਼ਾਂ 'ਚੋਂ ਸਾਨੂੰ ਫਲਾਂ ਸਬਜ਼ੀਆਂ 'ਚੋਂ ਮਿਲਦੇ ਨੇ। ਤਾਂ ਹੀ ਕਹਿੰਦੇ ਨੇ ਹਰੀਆਂ ਸਬਜ਼ੀਆਂ ਖਾਓ, ਫਲ ਖਾਓ, ਜੰਕ ਫੂਡ ਨਾ ਖਾਓ। ਸੋ ਜੋ ਸਾਡੀ ਸਿਹਤ ਠੀਕ ਰੱਖਦੇ ਹਨ ਅਤੇ ਕਈ ਕਿਸਮ ਦੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦੇ ਵੀ ਹਨ। ਸੋ ਇਹ ਤੇ ਬੜਾ ਬੱਚਿਓ ਇੱਕ ਸਾਡੇ ਲਈ ਵਧੀਆ ਜਵਾਬ ਵੀ ਸੀਗਾ, ਸਾਨੂੰ ਨੌਲੇਜ ਵੱਧਦੀ ਹੈ, ਸਾਡਾ ਖਾਣ ਪੀਣ ਦੇ ਬਾਰੇ ਸਾਨੂੰ ਇੱਕ ਗਿਆਨ ਵੱਧਦਾ ਹੈ, ਤੇ ਨਾਲੇ ਅਸੀਂ ਇਹ ਸਵਾਲ ਕਰ ਲਿਆ ਇੱਕੋ। ਆਓ ਹੁਣ 142 ਪੇਜ ਤੇ ਦੋ ਸਵਾਲ ਨੇ।
ਪਹਿਲਾ ਹੈਗਾ ਜੈਵਿਕ। ਜੈਵਿਕ ਦਾ ਮਤਲਬ ਹੁੰਦਾ ਬੱਚੇ ਬਾਇਓਟਿਕ, ਜੀਂਦੇ, ਅਤੇ ਅਜੈਵਿਕ ਮੈਨੇ ਜੋ ਚੀਜ਼ ਜੀਂਦੀ ਨਹੀਂ ਹੈਗੀ, ਜਿਹਦੇ 'ਚ ਜਾਨ ਨਹੀਂ ਹੈਗੀ, ਹੈ ਨਾ। ਕਾਰਕ ਮੈਨੇ ਕਾਰਨ, ਕਿਸ ਤਰ੍ਹਾਂ ਫਸਲ ਉਤਪਾਦਨ ਨੂੰ ਪ੍ਰਭਾਵਿਤ ਕਰਦੇ ਹਨ। ਸੋ ਜੈਵਿਕ ਕਾਰਨ ਕੀ ਕਾਰਕ ਕੀ ਹੈ ਬੱਚੇ? ਕੀੜੇ ਹੋ ਗਏ, ਸੁੰਡੀਆਂ ਹੋ ਗਈਆਂ, ਗੋਲ ਕਿਰਮ ਆਦਿ ਫਸਲਾਂ ਨੂੰ ਬਿਮਾਰੀਆਂ, ਰੋਗ ਲਾ ਕੇ ਫਸਲਾਂ ਦੇ ਉਤਪਾਦਨ ਨੂੰ ਘਟਾਉਂਦੇ ਹਨ, ਠੀਕ ਹੈ ਨਾ। ਫਸਲ ਛੋਟੀ ਰਹਿ ਜਾਂਦੀ ਹੈ, ਝਾੜ ਘੱਟ ਰਹਿ ਜਾਂਦਾ ਹੈ, ਜਾਂ ਕਈ ਵਾਰ ਫਸਲ ਤਬਾਹ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ। ਸੋ ਇਹ ਜੈਵਿਕ ਕਾਰਕ ਨੇ ਜਿਹੜੇ ਬੈਕਟੀਰੀਆ ਹੋ ਗਏ, ਸੁੰਡੀਆਂ ਹੋ ਗਈਆਂ, ਕੀੜੇ ਹੋ ਗਏ, ਹੋਰ ਕਈ ਕਿਸਮ ਦੇ ਜਰਾਸੀਮ ਹੋ ਗਏ, ਇਹ ਜਿਹੜੇ ਬਿਮਾਰੀਆਂ ਲਾ ਕੇ ਫਸਲਾਂ ਨੂੰ ਖਰਾਬ ਕਰਦੇ ਨੇ। ਹੁਣ ਅਜੈਵਿਕ ਕਾਰਕ ਕਿਹੜੇ? ਸੋਕਾ ਪੈ ਗਿਆ, ਜਿਹਨੂੰ ਔੜ ਕਹਿ ਦਿੰਦੇ ਆ, ਮੀਂਹ ਨਾ ਪਵੇ, ਕੋਰਾ ਪੈ ਜਾਏ, ਐਨ ਗੜੇ ਪੈ ਜਾਣ, ਝੱਖੜ ਆਵੇ, ਕਣਕਾਂ ਵਿਛ ਜਾਂਦੀਆਂ ਨਾ, ਗਰਮੀ ਠੰਡ, ਅੱਤ ਦੀ ਗਰਮੀ ਹੋਵੇ, ਅੱਤ ਦੀ ਠੰਡ ਹੋਵੇ ਆਦਿ ਅਣਸੁਖਾਵੇਂ ਹਾਲਾਤ ਸਿਰਜ ਕੇ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ। ਠੀਕ ਹੈ, ਅਸੀਂ ਖਬਰਾਂ ਸੁਣਦੇ ਵੀ ਗੜੇ ਪਏ ਤੇ ਉੱਥੇ ਇੰਨੀ ਫਸਲ ਬਰਬਾਦ ਹੋ ਗਈ, ਇੰਨਾ ਮੀਂਹ ਪਿਆ, ਪਾਣੀ ਇਕੱਠਾ ਹੋ ਗਿਆ ਤੇ ਇੰਨੀ ਫਸਲ ਬਰਬਾਦ ਹੋ ਗਈ, ਹੈ ਨਾ, ਝੱਖੜ ਆਇਆ ਤੇ ਕਣਕਾਂ ਵਿਛ ਗਈਆਂ, ਇੱਦਾਂ ਹੁੰਦਾ ਨਾ। ਸੋ ਇਹ ਹੈਗੇ ਨੇ ਅਜੈਵਿਕ ਕਾਰਨ ਕਾਰਕ, ਤੇ ਇਹ ਸੀਗੇ ਜੈਵਿਕ ਕਾਰਕ। ਬੜੀ ਸਧਾਰਨ ਜਿਹੇ ਇਹਦੇ ਜਵਾਬ ਹੈਗੇ ਨੇ। ਫਿਰ ਦੂਜਾ ਆ ਗਿਆ, ਫਸਲ ਸੁਧਾਰ ਲਈ ਇੱਛਤ ਖੇਤੀ ਫਸਲਾਂ ਦੇ ਗੁਣ ਕਿਹੜੇ ਹਨ? ਠੀਕ ਹੈ, ਸੋ ਤੁਹਾਡੀ ਕਿਤਾਬਾਂ ਨੇ ਦੋ ਮਿਸਾਲਾਂ ਦਿੱਤੀਆਂ, ਚਾਰੇ ਵਾਲੀਆਂ, ਪੱਠੇ ਵਾਲੀਆਂ, ਪਸ਼ੂਆਂ ਨੂੰ ਜਿਹੜੀ ਖਿਲਾਉਣ ਵਾਲੀਆਂ, ਚਾਰੇ ਵਾਲੀਆਂ ਫਸਲਾਂ ਲਈ ਲੰਬੀਆਂ ਅਤੇ ਜ਼ਿਆਦਾ ਗਿਣਤੀ ਵਿੱਚ ਸ਼ਾਖਾਵਾਂ ਦਾ ਹੋਣਾ ਇੱਛਤ ਗੁਣ ਹੈ। ਜਿਹਨੂੰ ਅਸੀਂ ਹਾਈਬ੍ਰਿਡ ਕਰਕੇ ਪਿਉਂਦ ਲਾ ਕੇ ਅਸੀਂ ਇਹ ਗੁਣ ਉਹਨਾਂ ਚ ਲੈ ਲੈਂਦੇ ਵੀ ਸਾਨੂੰ ਉਹ ਫਸਲਾਂ ਚੰਗੀਆਂ ਲੱਗਦੀਆਂ ਪੱਠਿਆਂ ਲਈ ਜਿਹਦੇ 'ਚ ਟਾਹਣੀਆਂ ਜ਼ਿਆਦਾ ਹੋਣ ਤੇ ਲੰਬੀਆਂ ਹੋਣ, ਠੀਕ ਹੈ। ਤੇ ਅਨਾਜ ਵਾਲੀਆਂ ਫਸਲਾਂ ਲਈ ਬੌਣਾਪਨ, ਉਹ ਨੀਵੀਆਂ ਹੋਣ, ਡਵਾਰਫਨੈਸ, ਡਵਾਰਫ ਹੁੰਦਾ ਬੌਣਾ ਤੇ ਡਵਾਰਫਨੈਸ ਹੋ ਗਿਆ ਬੌਣਾਪਨ। ਸੋ ਬੌਣੀਆਂ ਫਸਲਾਂ ਜਿਹੜੀਆਂ ਸਾਨੂੰ ਚੰਗੀਆਂ ਲੱਗਦੀਆਂ, ਅਨਾਜ ਵਾਲੀਆਂ ਫਸਲਾਂ ਚਾਹੁੰਦੇ ਕਿ ਬੌਣੀਆਂ ਹੋਣ, ਚਾਰੇ ਵਾਲੀਆਂ ਫਸਲਾਂ ਚਾਹੁੰਦੇ ਹਾਂ ਕਿ ਉਹ ਉਹਨਾਂ ਦੀਆਂ ਸ਼ਾਖਾਵਾਂ ਲੰਬੀਆਂ ਹੋਣ ਤੇ ਗਿਣਤੀ 'ਚ ਵੱਧ ਹੋਣ। ਸੋ ਇਹ ਇੱਛਤ ਗੁਣ ਹੈਗਾ ਬੌਣਾਪਨ, ਤਾਂ ਕਿ ਉਹ ਘੱਟ ਪੋਸ਼ਕ ਤੱਤ ਚੂਸਣ। ਸੋ ਇਹ ਸੀ ਪਿਆਰੇ ਵਿਦਿਆਰਥੀਓ ਪੰਨਾ ਨੰਬਰ 141 ਤੇ 142 ਤੇ ਮੈਂ ਅੰਗਰੇਜ਼ੀ ਦੀ ਕਿਤਾਬ ਤੋਂ ਇਹ ਪੰਨੇ ਲਏ ਨੇ, Punjabi Medium ਦੀ ਕਿਤਾਬ 'ਚ ਹੋ ਸਕਦਾ ਹੈ ਪੰਨੇ, ਕਿਉਂਕਿ ਨਵਾਂ ਨਵਾਂ ਜਿਹੜਾ ਐਡੀਸ਼ਨ ਹੈਗਾ ਉਹ ਮੇਰੇ ਕੋਲ ਹਾਲੇ ਨਹੀਂ ਹੈਗਾ। ਸੋ ਮੈਂ ਪੁਰਾਣੀ ਕਿਤਾਬ ਜਿਹਦੇ 'ਚ ਚੈਪਟਰ ਦਾ ਨੰਬਰ 15 ਹੈਗਾ, ਤੁਹਾਡੇ 3 ਚੈਪਟਰ ਹਟਾ ਦਿੱਤੇ ਗਏ ਨੇ ਨਾ ਨਵੇਂ 2 ਸਾਲ ਪਹਿਲਾਂ, ਸੋ ਮੈਂ ਉਹਦੇ ਹਿਸਾਬ ਨਾਲ ਇਹ ਪੰਨਾ ਨੰਬਰ ਲਏ ਨੇ, ਬਾਕੀ ਉਹਦਾ ਕੋਈ ਫਰਕ ਨਹੀਂ ਪੈਂਦਾ, ਸਵਾਲ ਇਹੀ ਹੈਗੇ ਨੇ ਸਾਰੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।